ਮੰਤਰੀ ਭਗਵੰਤ ਮਾਨ ਲਗਾਤਾਰ ਵਿਰੋਧੀਆਂ ਦੇ ਉੱਤੇ ਨਿਸ਼ਾਨੇ ਸਾਧਦੇ ਆ ਰਹੇ ਨੇ। ਜਦੋਂ ਵੀ ਕਿਤੇ ਸਮਾਗਮ ਹੁੰਦਾ, ਭਾਸ਼ਣ ਹੁੰਦਾ, ਮੁੱਖ ਮੰਤਰੀ ਮਾਨ ਵਿਰੋਧੀਆਂ ਨੂੰ ਖੁੰਝੇ ਲਾ ਦਿੰਦੇ ਨੇ। ਭਾਵੇਂ ਵਿਧਾਨ ਸਭਾ ਦਾ ਸੈਸ਼ਨ ਹੋਵੇ ਜਾਂ ਫਿਰ ਉਹਨਾਂ ਦਾ ਕੋਈ ਸਮਾਗਮ ਹੋਵੇ, ਹਰ ਕਿਤੇ ਵਿਰੋਧੀਆਂ ਦੀ ਗੱਲ ਤਾਂ ਛਿੜਦੀ ਛਿੜਦੀ ਆ। ਜਿੱਥੇ ਬਿਕਰਮ ਮਜੀਠੀਆ ਦੇ ਉੱਤੇ ਵਾਰ ਕਰਦੇ ਨੇ ਤੇ ਉੱਥੇ ਹੀ ਭਾਵੇਂ ਪ੍ਰਤਾਪ ਸਿੰਘ ਬਾਜਵਾ ਹੋਣ ਜਾਂ ਫਿਰ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੋਣ, ਉਹਨਾਂ ਦੇ ਬਾਰੇ ਤਿੱਖੀਆਂ ਤਲਖ ਟਿੱਪਣੀਆਂ ਕਰ ਦਿੰਦੇ ਨੇ। ਆਖਰ ਅੱਜ ਕਿਹੜੀਆਂ ਤਲਖ ਟਿੱਪਣੀਆਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਕੀਤੀਆਂ, ਇੱਕ ਵਾਰ ਤੁਸੀਂ ਉਹਨਾਂ ਦੇ
ਦੀਆਂ ਬਾਜ਼ੀਆਂ ਲਵਾਉਣ ਦੀ ਬੰਦ ਹੀ ਕਰ ਰੱਖੀਆਂ ਸੀ। ਕਹਿੰਦੇ ਕਿ ਤੁਸੀਂ ਬਲਦਾਂ ਤੇ ਅਤਿਆਚਾਰ ਕਰਦੇ ਹੋ। ਮੈਂ ਬਹੁਤ ਸਾਰੇ ਮੇਰੇ ਦੋਸਤ ਨੇ ਜਿਹੜੇ ਬਲਦ ਭਜਾਉਂਦੇ ਸੀ, ਤੇ ਉਹ ਕਹਿੰਦੇ ਜੀ ਸਾਡੇ ਘਰੇ ਆ ਕੇ ਤਾਂ ਦੇਖੋ ਤੁਸੀਂ ਕਿਹੜਾ ਅਤਿਆਚਾਰ, ਅਸੀਂ ਤਾਂ ਪੁੱਤਾਂ ਤੋਂ ਵੱਧ ਸੇਵਾ ਕਰਦੇ ਆ ਉਹਨਾਂ ਦੀ। ਨਗੌਰ ਤੋਂ ਲਿਆ ਕੇ ਤਾਂ ਝਾਂਜਰਾਂ ਪਾਉਂਦੇ ਆ ਅਸੀਂ ਬਲਦਾਂ ਦੇ, ਅਸੀਂ ਮੁਕਤਸਰ ਦੇ ਮੇਲੇ ਚੋਂ ਲਿਆ ਕੇ ਨੱਥਾਂ ਪਾਉਂਦੇ ਆ ਉਹਨਾਂ ਦੇ ਰੰਗ ਬਰੰਗੀਆਂ, ਅਸੀਂ ਘਿਓ ਦੇ ਪੀਪੇ ਚਾਰਦੇ ਆ ਦੇਸੀ ਘਿਓ ਦੇ, ਬਦਾਮ ਖਵਾਉਂਦੇ ਆ ਕਬੂਤਰਾਂ ਨੂੰ। ਸੋ ਤੁਸੀਂ ਆ ਕੇ ਦੇਖ ਲਓ, ਜੇ ਅਤਿਆਚਾਰ ਹੁੰਦਾ ਤਾਂ ਬੰਦ ਰੱਖਿਓ, ਨਹੀਂ ਨਾ ਸਹੀ। ਸੋ ਉਹ ਵੀ ਅਸੀਂ ਕਾਨੂੰਨ ਜਿਹੜਾ ਉਹ ਲਿਆਂਦਾ ਤੇ ਪੰਜਾਬ ਦੇ ਵਿੱਚ ਸਾਡੀਆਂ ਰਵਾਇਤੀ ਵਿਰਾਸਤੀ ਖੇਡਾਂ ਜਾਨਵਰਾਂ ਨਾਲ ਸੰਬੰਧਿਤ ਜਿਹੜੀਆਂ ਨੇ ਉਹ ਖੋਲ ਦਿੱਤੀਆਂ ਗਈਆਂ ਨੇ। ਤੇ ਪਿਛਲੇ ਮੈਨੂੰ ਫੋਨ ਆਇਆ, ਕੱਲ ਵੀ ਫੋਨ ਆਇਆ ਸੀ, ਜਿਹੜੇ ਖਾਸ ਤੌਰ ਤੇ ਬਲਦਾਂ ਵਾਲੇ, ਜਿਵੇਂ ਕਿਲ੍ਹਾ ਰਾਏਪੁਰ ਵਾਲੇ ਟੂਰਨਾਮੈਂਟ ਤੇ ਵੀ ਬਹੁਤ ਵੱਡਾ ਮੇਲਾ, ਮਿੰਨੀ ਓਲੰਪਿਕ ਕਹਿੰਦੇ ਆ, ਉਹ ਕਹਿੰਦੇ ਜੀ ਅਸੀਂ ਹਜ਼ਾਰਾਂ ਦੀ ਗਿਣਤੀ 'ਚ ਇਕੱਠੇ ਹੋ ਕੇ ਤੁਹਾਡਾ ਧੰਨਵਾਦ ਕਰਨਾ ਚਾਹੁੰਦੇ ਹਾਂ, ਦੱਸੋ ਕਿੰਨੀ ਤਰੀਕ ਨੂੰ ਅਸੀਂ ਕਿੱਥੇ ਰੱਖੀਏ ਪ੍ਰੋਗਰਾਮ, ਸਾਰਾ ਪ੍ਰਬੰਧ ਅਸੀਂ ਕਰਾਂਗੇ। ਸੋ ਉਹਨਾਂ ਨੂੰ ਜਦੋਂ ਹੁਣ ਜਿਹੜੇ ਧਰਤੀ ਨਾਲ ਹੀ ਨਹੀਂ ਜੁੜੇ ਉਹਨਾਂ ਨੂੰ ਕੀ ਪਤਾ। ਸੁਖਬੀਰ ਬਾਦਲ ਨੇ ਕਦੇ ਬਲਦ ਦੇਖੇ ਹੋਣੇ ਵੀ ਬਲਦ ਕਿਵੇਂ ਭਜਾਈਦੇ ਨੇ ਜਾਂ ਕਿਵੇਂ ਤੋਰੀਦੇ ਨੇ ਜਾਂ ਤੱਤਾ ਜਾਂ ਹੈਰ ਕੀ ਹੁੰਦਾ, ਉਹਨੂੰ ਕੀ ਪਤਾ। ਉਹਨਾਂ ਨੇ ਰਾਜੇ ਰਾਜੇ ਲੋਕ ਸੀ ਉਹ, ਉਹਨਾਂ ਨੂੰ ਜੋ ਅਫਸਰ ਕਹਿੰਦੇ ਸੀ ਉਹ ਕਰ ਦਿੰਦੇ ਸੀ, ਅਫਸਰਾਂ ਨੂੰ ਵੀ ਨਹੀਂ ਪਤਾ ਸੀ। ਸੋ ਇਸ ਕਰਕੇ ਪਹਿਲੀ ਵਾਰ ਪੰਜਾਬ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਹੋ ਰਹੀਆਂ ਨੇ ਜਿਹਦੇ ਵਿੱਚ ਲੋਕ ਕਹਿੰਦੇ ਯਾਰ ਇਹ ਐਂ ਹੋ ਸਕਦਾ ਸੀ, ਇਹ ਹੋ ਸਕਦਾ ਹਜੇ ਵੀ। ਫਿਰ ਆਪਾਂ ਨੇ ਚਲਾਇਆ ਹੋਇਆ ਯੁੱਧ ਨਸ਼ੇ ਵਿਰੁੱਧ, ਜਿਹੜਾ ਕਲੰਕ ਲੱਗਿਆ ਹੋਇਆ ਸੀ ਚਿੱਟੇ ਦਾ, ਪਹਿਲਾਂ ਪਹਿਲਾਂ ਤਾਂ ਬਾਰਡਰ ਵਾਲੇ ਪਾਸੇ ਸੀ, ਉਹ ਇੱਧਰ ਵੀ ਆ ਗਿਆ ਹੁਣ। ਸੋ ਅਸੀਂ ਹੁਣ ਸਪਲਾਈ ਲਾਈਨ ਵੀ ਤੋੜੀ ਹੈ, ਤਸਕਰਾਂ ਨੂੰ ਫੜਿਆ ਵੀ ਹੈ ਤੇ ਉਹਨਾਂ ਦੇ ਘਰ ਵੀ ਢਾਹੇ ਨੇ ਕਾਨੂੰਨੀ ਤੌਰ ਤੇ ਐਨਡੀਪੀਐਸ ਦਾ ਜਿਨ੍ਹਾਂ ਤੇ ਪਰਚਾ ਹੈ। ਤੇ ਫੇਰ ਕਹਿੰਦੇ ਇਹ ਜਿਹੜੇ ਲੀਡਰ ਨੇ ਵਿਰੋਧੀ ਪਾਰਟੀ ਵਾਲੇ, ਇਹ ਤਾਂ ਜੀ ਛੋਟਿਆਂ ਨੂੰ ਫੜ ਰਹੇ ਹੋ, ਵੱਡੀਆਂ ਮੱਛੀਆਂ ਨਹੀਂ ਫੜ ਰਹੇ। ਜਿੱਦੇ ਵੱਡਾ ਮੱਛ ਫੜਿਆ ਉਹਦੇ ਕਹਿੰਦੇ ਗਲਤ ਕਰ ਰਹੇ ਹੋ ਜੀ, ਇਹ ਤਾਂ ਬਹੁਤ ਗਲਤ ਕਰ ਰਹੇ ਹੋ ਜੀ ਤੁਸੀਂ, ਇਹ ਤਾਂ ਇਹ ਤਾਂ ਗੈਰ ਕਾਨੂੰਨੀ ਹੈ। ਮਤਲਬ ਕਿਸੇ ਪਾਸੇ ਵੀ ਨਹੀਂ ਠੀਕ ਆਉਂਦੇ।
ਕਾਰਨ ਬਸ ਵਿਰੋਧ ਕਰਨਾ ਉਹਨਾਂ ਨੇ ਭਗਵੰਤ ਮਾਨ ਦੀਆਂ ਕੰਮਾਂ ਦਾ ਜਾਂ ਗੱਲਾਂ ਦਾ, ਹੋਰ ਕੁਝ ਨਹੀਂ ਕਰਨਾ। ਆਉਣ ਵਾਲੇ ਦਿਨਾਂ 'ਚ ਵੀ ਅਸੀਂ ਬੜੇ ਬੜੇ ਜਿਹੜੇ ਤਸਕਰ ਨੇ ਉਹਨਾਂ ਨੂੰ ਫੜਾਂਗੇ। ਜਿਉਂ-ਜਿਉਂ ਸਾਨੂੰ ਸਬੂਤ ਮਿਲੀ ਜਾਂਦੇ ਆ, ਕੋਰਟਾਂ 'ਚੋਂ ਕੇਸ ਕਲੀਅਰ ਹੋਈ ਜਾਂਦੇ ਆ, ਅਸੀਂ ਉਹਨਾਂ ਨੂੰ ਫੜੀ ਜਾਂਦੇ ਆ। ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰਨ ਵਾਲਾ, ਪੰਜਾਬ ਦੇ ਵਸਦੇ ਘਰਾਂ 'ਚ ਚਿੱਟੇ ਰੰਗ ਦੇ ਸੱਥਰ ਵਿਛਾਉਣ ਵਾਲਾ, ਪੰਜਾਬ ਦੀਆਂ ਮਾਵਾਂ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕਰਨ ਵਾਲਾ ਜੇ ਕੋਈ ਹੈਗਾ, ਪੰਜਾਬ 'ਚ ਹੀ ਰਹਿੰਦਾ, ਤਾਂ ਉਹਦਾ ਘਰ ਵੀ ਢਹੂਗਾ ਤੇ ਉਹ ਆਪ ਵੀ ਜੇਲ੍ਹ 'ਚ ਰਹੂਗਾ। ਕੋਈ ਉਹਦਾ ਤੇ ਤਰਸ ਨਹੀਂ, ਕੋਈ ਉੱਤੇ ਰਹਿਮ ਨਹੀਂ। ਫਿਰ ਇੱਕ ਲੈਂਡ ਪੂਲਿੰਗ ਦੀ ਸਕੀਮ ਕੀਤੀ ਆਪਾਂ ਨੇ, ਉਹਦਾ ਵਿਰੋਧ ਕਰੀ ਜਾਂਦੇ ਨੇ। ਲੈਂਡ ਪੂਲਿੰਗ ਕੀ ਹੈ, ਮੈਂ ਥੋੜਾ ਜਿਹਾ ਫੇਰ ਸਮਝਾ ਦਿੰਦਾ। ਫਰਜ਼ ਕਰ ਲਓ ਕੋਈ ਕਿਸੇ ਇਲਾਕੇ 'ਚ ਇੱਕ ਸੌ ਵੀਹ ਕਿੱਲਿਆਂ 'ਚ ਕੋਈ ਨਵੀਂ ਕਲੋਨੀ ਬਣਾਉਣੀ ਹੈ। ਇਹ ਤੋਂ ਪਹਿਲਾਂ ਬਣਾਈਆਂ ਹੋਈਆਂ ਨੇ, ਪਰ ਉਹ ਗੈਰ ਕਾਨੂੰਨੀ ਬਣਾ ਗਏ ਜੀ। ਨਾ ਉਹਦੇ ਸੀਵਰੇਜ ਹੈ, ਨਾ ਉਹਦੇ 'ਚ ਕੋਈ ਲਾਈਟਾਂ ਲੱਗੀਆਂ ਨੇ, ਗੈਰ ਕਾਨੂੰਨੀ ਕਲੋਨੀ ਬਣਾ ਕੇ। ਹਰੇਕ ਬੰਦਾ ਚਾਹੁੰਦਾ ਮੈਂ ਵੀ ਆਪਣੀ ਜ਼ਿੰਦਗੀ ਦੀ ਪੂੰਜੀ ਜਿਹੜੀ ਇੱਕ ਪਲਾਟ ਤੇ ਲਾਵਾਂ। ਪਲਾਟ ਖਰੀਦ ਲੈਂਦਾ, ਬਾਅਦ 'ਚ ਪਤਾ ਲੱਗੇ ਤਾਂ ਕਲੋਨੀ ਗੈਰ ਕਾਨੂੰਨੀ ਹੈ, ਇਹ ਸਰਕਾਰ ਵੱਲੋਂ ਅਪਰੂਵਡ ਹੀ ਨਹੀਂ ਹੈਗੀ। ਉਹ ਬੰਦਾ ਕਹਿੰਦਾ ਹੁਣ ਕਿੱਧਰ ਜਾਈਏ? ਉਹ ਜਿਹੜਾ ਡਿਵੈਲਪਰ ਸੀ, ਕਲੋਨਾਈਜ਼ਰ ਸੀ, ਉਹ ਭੱਜ ਜਾਂਦਾ ਸੀ, ਕਹਿੰਦਾ ਲੀਡਰਾਂ ਤੋਂ ਕਰਾ ਲਓ, ਸਰਕਾਰ ਤੋਂ ਕਰਾ ਲਓ। ਉਹਦੇ ਵਿੱਚ ਜਿਹੜਾ ਹੁਣ ਅਸੀਂ ਕਾਨੂੰਨ ਹੈ, ਉਹਦੇ ਵਿੱਚ ਐਕੁਜੀਸ਼ਨ ਨਹੀਂ ਹੈਗੀ, ਕੋਈ ਜ਼ਮੀਨ ਅਕਵਾਇਰ ਨਹੀਂ ਕਰਨੀ, ਕੋਈ ਰਜਿਸਟਰੀ ਤੇ ਰੋਕ ਨਹੀਂ ਲੱਗਣੀ। ਜੇ ਕੋਈ ਜ਼ਮੀਨ ਦੇਣੀ ਚਾਹੁੰਦਾ ਤਾਂ ਉਹ ਦੇ ਦੇ, ਉਹਨੂੰ ਹਜ਼ਾਰ ਗਜ ਰੈਜ਼ੀਡੈਂਸ਼ੀਅਲ ਰਿਹਾਇਸ਼ ਵਾਸਤੇ, ਦੋ ਸੌ ਗਜ ਉਸੇ ਕਲੋਨੀ ਦੇ ਵਿੱਚ ਜਿਹੜੇ ਸ਼ੋਰੂਮ ਬਣਨਗੇ, ਉਹ ਸ਼ੋਰੂਮ ਚਾਹੇ ਤਿੰਨ ਮੰਜ਼ਿਲਾ ਚਾਹੇ ਚਾਰ ਮੰਜ਼ਿਲਾ ਜਿੰਨਾ ਵੀ ਬਣੂ ਉਹ ਮਿਲੂਗਾ। ਜੇ ਉਹ ਨਹੀਂ ਦੇਣਾ ਚਾਹੁੰਦਾ ਨਾ ਦੇਵੇ, ਕੋਈ ਗੱਲ ਨਹੀਂ। ਜੇ ਇੱਕ ਸੌ ਵੀਹ ਦੀ ਕਿੱਲਿਆਂ ਦੀ ਕਲੋਨੀ ਕੱਟਣੀ ਹੈ, ਫਰਜ਼ ਕਰ ਲਓ ਕੋਈ ਕਿਸੇ ਕੋਲੇ ਅੱਠ ਕਿੱਲੇ ਨੇ, ਨਹੀਂ ਦੇਣਾ ਚਾਹੁੰਦਾ, ਇੱਕ ਸੌ ਬਾਰਾਂ 'ਚ ਕੱਟ ਦਾਂਗੇ, ਕੋਈ ਗੱਲ ਨਹੀਂ, ਉਹ ਆਪਦੀ ਖੇਤੀ ਕਰਦਾ ਰਵੇ। ਫਿਰ ਜਿੱਦੇ ਉਹਦਾ ਦਿਲ ਕਰੇ ਪੰਜ ਦੋ ਸਾਲ ਬਾਅਦ ਵੀ ਯਾਰ ਹੁਣ ਰੇਟ ਮੈਨੂੰ ਵਧੀਆ ਮਿਲ ਸਕਦਾ ਇੱਥੇ, ਉਹ ਕਵੇ ਮੈਂ ਤਾਂ ਚਾਰ ਕਿੱਲੇ ਵੇਚਣੇ ਚਾਹੁੰਦਾ ਜੀ, ਚਾਰ ਕਿੱਲੇ ਵੇਚ ਕੇ ਮੈਨੂੰ ਭੀਖੀ ਕੋਲੇ ਦਸ ਮਿਲਦੇ ਨੇ, ਚਾਰ ਵੇਚ ਦੇ। ਉਹਦੀ ਰਜਿਸਟਰੀ ਤੇ ਕੋਈ ਪਾਬੰਦੀ ਨਹੀਂ ਲੱਗੀ ਹੋਈ। ਇਹ ਹੁਣ ਝੂਠ ਬੋਲੀ ਜਾਂਦੇ ਨੇ, ਗੁੰਮਰਾਹ ਕਰੀ ਜਾਂਦੇ ਨੇ ਕਿ ਪਤਾ ਨਹੀਂ ਨੋਟੀਫਿਕੇਸ਼ਨ ਜਾਰੀ ਹੋ ਗਏ ਜਿੱਥੇ ਉੱਥੇ ਸਾਰੀ ਜ਼ਮੀਨ ਤੇ ਕੋਈ ਪਾਬੰਦੀ ਲੱਗ ਜੂਗੀ ਰਜਿਸਟਰੀਆਂ ਤੇ। ਕੋਈ ਰਜਿਸਟਰੀ ਤੇ ਪਾਬੰਦੀ ਨਹੀਂ ਲੱਗੂਗੀ, ਤੁਸੀਂ ਆਪਣੀ ਮਰਜ਼ੀ ਦੇ ਮਾਲਕ ਹੋਵੋਗੇ। ਔਰ ਜੇ ਤੁਸੀਂ ਫਰਜ਼ ਕਰ ਲਓ ਨੋਟੀਫਿਕੇਸ਼ਨ ਜਾਰੀ ਹੋ ਗਿਆ, ਤੁਸੀਂ ਜ਼ਮੀਨ ਦੇਤੀ, ਤੁਸੀਂ ਖੇਤੀ ਵੀ ਕਰੋ, ਜਿੰਨਾ ਚਿਰ ਸਰਕਾਰ ਕਲੋਨੀ ਨੂੰ ਡਿਵੈਲਪ ਨਹੀਂ ਕਰਦੀ ਖੇਤੀ ਕਰੀ ਜਾਓ। ਪੰਜਾਹ ਹਜ਼ਾਰ ਰੁਪਈਆ ਪਹਿਲਾਂ ਅਸੀਂ ਪੰਜਾਹ ਕਰਦੇ ਸੀ, ਹੁਣ ਸੱਤਰ ਕਰਨ ਬਾਰੇ ਸੋਚ ਰਹੇ ਹਾਂ। ਸੱਤਰ ਹਜ਼ਾਰ ਰੁਪਈਆ ਖੇਤੀ ਦੇ ਨਾਲ ਨਾਲ ਤੁਹਾਨੂੰ ਵੈਸੇ ਵੀ ਕਿੱਲੇ ਦਾ ਮਿਲੂਗਾ, ਠੇਕੇ ਦਾ। ਤੇ ਜਦੋਂ ਤੁਸ ਕਲੋਨੀ ਆ ਗਈ, ਅਸੀਂ ਬਣਾਉਣ ਲੱਗ ਗਏ, ਜਿੰਨਾ ਚਿਰ ਕਲੋਨੀ ਬਣ ਕੇ ਤੁਹਾਨੂੰ ਉਹ ਪਲਾਟ ਡਿਵੈਲਪ ਹੋ ਕੇ ਨਹੀਂ ਮਿਲਦਾ, ਲੱਖ ਰੁਪਈਆ ਮਿਲੂਗਾ ਤੁਹਾਨੂੰ ਉਹ ਮਹੀਨੇ ਦਾ, ਮਤਲਬ ਕਿੱਲੇ ਦਾ। ਜਿਹੜਾ ਠੇਕਾ ਵੀ ਆਪਣੇ ਸੱਤਰ ਅੱਸੀ ਚੱਲਦਾ। ਮਤਲਬ ਕਿਸੇ ਪਾਸਿਓਂ ਵੀ ਜਿਹੜਾ ਜ਼ਮੀਨ ਦਾ ਮਾਲਕ ਹੈ ਉਹਨੂੰ ਘਾਟਾ ਨਹੀਂ ਪੈਣ ਦੇਣਾ ਸੀ, ਔਰ ਅਸਲੀ ਜ਼ਮੀਨ ਦੇ ਮਾਲਕ ਨੂੰ ਪੈਸੇ ਮਿਲਣਗੇ। ਪਹਿਲਾਂ ਕੀ ਹੁੰਦਾ ਸੀਗਾ, ਇੱਥੋਂ ਦੀ ਬਾਈਪਾਸ ਨਿਕਲਣਾ ਜੀ, ਸਰਕਾਰ ਨੂੰ ਪਤਾ ਲੱਗ ਗਿਆ। ਸਰਕਾਰ ਨੂੰ ਤਾਂ ਪਹਿਲਾਂ ਹੀ ਪਤਾ ਲੱਗੂਗਾ ਨਾ, ਸਰਕਾਰ ਕੋਲੇ ਮਾਸਟਰ ਪਲਾਨ ਆ ਗਿਆ ਵੀ ਇੱਥੋਂ ਦੀ ਨਿਕਲੂ ਹਾਈਵੇ। ਅਫਸਰ ਪਹਿਲਾਂ ਹੀ ਖਰੀਦ ਲੈਂਦੇ ਸੀ, ਜਿਹੜੀ ਵੀਹ ਰੁਪਏ ਦੀ ਚੀਜ਼ ਹੈ ਉਹਨੂੰ ਚਾਲੀ ਦੀ ਖਰੀਦ ਲੈਂਦੇ ਸੀ, ਆਪਾਂ ਚਾਲੀ ਦੀ ਵੇਚ ਕੇ ਖੁਸ਼ ਹੋ ਜਾਂਦੇ ਸੀ, ਡਬਲ ਰੇਟ ਮਿਲ ਗਿਆ। ਉਹ ਤਾਂ ਉਦੋਂ ਹੀ ਪਤਾ ਲੱਗਦਾ ਸੀਗਾ ਕਿ ਇੱਥੋਂ ਤਾਂ ਯਾਰ ਸੜਕ ਨਿਕਲਣੀ ਸੀ ਵੱਡੀ, ਇਹ ਤਾਂ ਚਾਲੀ ਦੀ ਬਜਾਏ ਤਾਂ ਹੁਣ ਨੱਬੇ ਰੁਪਈਆਂ ਦੀ ਵਿਕੀ ਹੈ। ਉਹ ਬੰਦਾ ਪਛਤਾਉਂਦਾ ਸੀ, ਯਾਰ ਲੈ ਮੈਂ ਨੱਬੇ ਰੁਪਈਆਂ ਦੀ ਵੇਚ ਦਿੰਦਾ, ਮੈਂ ਵੀਹ ਦੀ ਉਹ ਵੇਚਤੀ। ਅਸੀਂ ਚਾਹੁੰਦੇ ਹਾਂ ਜੇ ਕੋਈ ਇਹੋ ਜਿਹੀ ਸਕੀਮ ਦੇ ਵਿੱਚ ਪੈਸਾ ਮਿਲਣਾ ਹੈ ਤਾਂ ਉਹ ਅਸਲੀ ਜ਼ਮੀਨ ਦੇ ਮਾਲਕ ਨੂੰ, ਜੱਦੀ ਜ਼ਮੀਨ ਦੇ ਮਾਲਕ ਨੂੰ ਮਿਲੇ, ਕਿਸੇ ਹੋਰ ਨੂੰ ਨਾ ਮਿਲੇ, ਕਲੋਨਾਈਜ਼ਰ ਨੂੰ ਨਾ। ਇਸੇ ਕਰਕੇ ਹੁਣ ਰੌਲਾ ਪਾਉਂਦੇ ਆ ਕਿ ਇਹਨਾਂ ਦੀਆਂ ਕਲੋਨੀਆਂ ਦਾ ਧੰਦਾ ਬੰਦ ਹੋਊਗਾ। ਜੇ ਕੋਈ ਹੋਰ ਸਵਾਲ ਹੈ ਤੁਹਾਡੇ ਦਿਮਾਗ 'ਚ, ਸਾਨੂੰ ਲਿਖ ਕੇ ਭੇਜ ਦਿਓ ਵੀ ਇਹਦਾ ਕਿਵੇਂ ਹੋਊਗਾ ਜੀ, ਇਹ ਚਾਹੇ ਤਾਂ ਨਹੀਂ ਹੋ ਜਾਊਗਾ ਜੀ। ਕੋਈ ਇਹਨਾਂ ਦੀ ਅਫਵਾਹਾਂ ਚ ਆਉਣ ਦੀ ਲੋੜ ਨਹੀਂ। ਅਸੀਂ ਪੰਜਾਬ ਦੀ ਤਰੱਕੀ ਚਲਾਉਣਾ ਚਾਹੁੰਦੇ ਹਾਂ, ਅਸੀਂ ਪੰਜਾਬ ਦੀ ਤੋਂ ਜ਼ਮੀਨ ਨਹੀਂ ਖੋਹਣਾ ਚਾਹੁੰਦੇ। ਹੁਣ ਸਿਰਫ ਮਤਲਬ ਪੰਜਾਬ ਦੇ ਵਿੱਚ ਪੱਚੀ ਤੋਂ ਤੀਹ ਹਜ਼ਾਰ ਕਿੱਲੇ ਚ ਕਲੋਨੀਆਂ ਬਣੀਆਂ ਹੋਈਆਂ। ਹਰਿਆਣਾ ਆਪਣੇ ਨਾਲੋਂ ਛੋਟਾ, ਅੜਤਾਲੀ ਹਜ਼ਾਰ ਕਿੱਲੇ ਚ ਕਲੋਨੀਆਂ ਬਣੀਆਂ ਹੋਈਆਂ। ਪੱਚੀ ਤੋਂ ਤੀਹ ਹਜ਼ਾਰ ਕਿੱਲੇ ਚ ਕਲੋਨੀਆਂ ਸ਼ਹਿਰਾਂ ਦੇ ਆਲੇ ਦੁਆਲੇ ਬਣੀਆਂ ਹੋਈਆਂ ਨੇ। ਕਹਿੰਦੇ ਜ਼ਮੀਨ, ਖੇਤੀ ਵਾਲੀ ਜ਼ਮੀਨ ਦਾ ਕੀ ਬਣੂ? ਹਰ ਸਾਲ ਪ੍ਰੋਡਕਸ਼ਨ ਵੀ ਵੱਧਦੀ ਹੈ। ਝੋਨਾ ਪਿਛਲੇ ਸਾਲ ਇੱਕ ਸੌ ਅੱਸੀ ਲੱਖ ਮੀਟ੍ਰਿਕ ਟਨ ਸੀ, ਐਤਕੀ ਇੱਕ ਸੌ ਪਚਾਸੀ ਲੱਖ ਮੀਟ੍ਰਿਕ ਟਨ ਆਊਗਾ। ਕਣਕ ਦਾ ਵੀ ਐਂ ਹੈ। ਸੋ ਇਹ ਵੀ ਨਹੀਂ ਹੈਗਾ ਕਿ ਅਸੀਂ ਖੇਤੀ ਤੋਂ ਕਿਤੇ ਹੋਰ ਲੈ ਜਾਵਾਂਗੇ ਜ਼ਮੀਨ। ਹੁਣ ਇਕੱਲੇ ਘਰਾਂ ਨਾਲ ਥੋੜੀ ਸਰ ਜਾਊਗਾ, ਇੱਟਾਂ ਵੇਚ ਕੇ ਥੋੜੀ ਰੋਟੀ ਖਾਵਾਂਗੇ, ਨਾਲ ਕੁਝ ਖਾਣਾ ਜਿਹੜਾ ਕੰਮ ਕਾਰ ਤਾਂ ਨਾਲ ਜ਼ਰੂਰੀ ਹੈਗਾ ਹੀ ਹੈ ਨਾ। ਆ ਪਾਣੀ ਦੇਣਾ ਯਾਰ, ਹੈਨਾ। ਸੋ ਨਾਲ ਨਾਲ ਕੰਮਕਾਰ ਵੀ ਹੋਊਗਾ, ਪਰ ਰਹਿਣ ਦਾ ਪੱਧਰ ਵੀ ਉੱਚਾ ਹੋਊਗਾ। ਕੋਈ ਜੇ ਕਿਸੇ ਦੇ ਵੀ ਦਿਮਾਗ 'ਚ ਕੋਈ ਕੋਈ ਗਲਤਫਹਿਮੀ ਹੈ ਜਾਂ ਕੋਈ ਇਸ ਤਰ੍ਹਾਂ ਦਾ ਸਵਾਲ ਹੈ ਵੀ ਇਹਦੇ ਬਾਰੇ ਸਰਕਾਰ ਨੂੰ ਪੁੱਛਣਾ, ਪੁੱਛੋ, ਤੁਹਾਡੀ ਸਰਕਾਰ ਹੈ, ਜਦੋਂ ਮਰਜ਼ੀ ਪੁੱਛੋ। ਸੋ ਇਹ ਇਹਨਾਂ ਕੋਲੇ ਹੋਰ ਕੋਈ ਹੁਣ ਹੈ ਨਹੀਂ ਮੁੱਦਾ। ਇਹ ਤਾਂ ਇਹ ਤਾਂ ਐਸ ਗਲਤੀ ਆ ਗਏ। ਹੁਣ ਚੰਨੀ ਨੇ ਵਿਰੋਧ ਕੀਤਾ ਵੀ ਮਜੀਠੀਏ ਨੂੰ ਨਹੀਂ ਫੜਨਾ ਚਾਹੀਦਾ ਸੀ। ਜਦੋਂ ਲੋਕ ਲੋਕ ਪੈ ਨਿਕਲੇ ਉਹਨਾਂ ਨੂੰ ਵੀ ਤੂੰ ਹੀ ਤਾਂ ਕਹਿੰਦਾ ਸੀ ਮੈਂ ਅੰਦਰ ਕਰੂੰ, ਤੂੰ ਹੀ ਤਾਂ ਕਹਿੰਦਾ ਸੀ ਮੈਂ ਐਫ ਆਈ ਆਰ ਕੀਤੀ ਹੈ, ਤੂੰ ਹੀ ਤਾਂ ਕਹਿੰਦਾ ਸੀ ਇਹ ਤਸਕਰ ਹੈ। ਬਾਅਦ ਚ ਕਹਿੰਦਾ ਮੈਂ ਤਾਂ ਗਲਤੀ ਹੋ ਗਈ, ਮੈਨੂੰ ਐ ਸੀ ਪ੍ਰਗਟ ਨੂੰ ਫੜਨ ਨੂੰ ਕਹਿੰਦੇ ਨੇ। ਲੈ ਫਿਰ ਭਾਈ ਤੂੰ ਮੁੱਖ ਮੰਤਰੀ ਰਿਹਾ, ਪਤਾ ਕਰਕੇ ਤਾਂ ਬੋਲਿਆ ਕਰੋ ਨਾ। ਹੂੰ ਮਤਲਬ ਬਿਨਾਂ ਪਤਾ ਤੋਂ ਬੋਲ ਦਿੰਦੇ ਨੇ, ਪਰ ਭਗਵੰਤ ਮਾਨ ਦਾ ਵਿਰੋਧ ਕਰਨਾ ਕਰ ਦੋ, ਚੱਕ ਦੋ, ਬਾਅਦ ਚ ਦੇਖ ਲਾਂਗੇ ਕੀ ਬਣੂਗਾ। ਸੋ ਇਹਨਾਂ ਦੇ ਕਾਲੇ ਕਾਰਨਾਮੇ ਆਪਸ 'ਚ ਰਲੇ ਹੋਏ ਨੇ। ਰੋਜ਼ ਕਰਤੂਤਾਂ ਇਹਨਾਂ ਦੀਆਂ ਸਾਹਮਣੇ ਆਉਂਦੀਆਂ। ਵਿਧਾਨ ਸਭਾ 'ਚ ਦੇਖਿਆ ਤੁਸੀਂ ਐਤਕੀ? ਕੋਈ ਹੈਗਾ ਇਹਨਾਂ ਕੋਲੇ ਕਿਸੇ ਮੁੱਦੇ ਦਾ ਜਵਾਬ? ਵਿਧਾਨ ਸਭਾ ਦੇ ਵਿੱਚੋਂ ਵਾਕਆਊਟ ਕਰਨਾ ਪੈਂਦਾ ਇਹਨਾਂ ਨੂੰ, ਕਿਉਂਕਿ ਕਿਸੇ ਗੱਲ ਦਾ ਜਵਾਬ ਨਹੀਂ ਹੈਗਾ ਇਹਨਾਂ ਕੋਲੇ। ਹਰ ਗੱਲ ਤੇ ਪੰਜਾਬ ਨਾਲ ਧੋਖਾ ਕੀਤਾ ਇਹਨਾਂ ਨੇ। ਚਲੋ ਹੋ ਗਏ ਜਿਹੜੇ ਧੋਖੇ ਹੋ ਗਏ, ਹੁਣ ਆਪਾਂ ਅੱਗੇ ਤੋਂ ਧੋਖਾ ਨਹੀਂ ਖਾਣਾ ਬਸ। ਜੇ ਤੁਹਾਨੂੰ ਲੱਗਦਾ ਹੈ ਕਿ ਜਿਹੜੇ ਹਿਸਾਬ ਨਾਲ ਯਾਰ ਸਤੌਜ ਵਾਲਾ ਮੁੰਡਾ, ਸਾਡਾ ਆਪਣਾ ਪੁੱਤ, ਸਾਡਾ ਆਪਣਾ ਭਤੀਜਾ, ਸਾਡਾ ਆਪਣਾ ਭਰਾ, ਜਿਹੜੇ ਹਿਸਾਬ ਨਾਲ ਇਹ ਸਰਕਾਰ ਚਲਾ ਰਿਹਾ ਹੈ ਜਾਂ ਜਿਹੜੇ ਹਿਸਾਬ ਨਾਲ ਪੰਜਾਬ ਦੀ ਸਰਕਾਰ ਜਿਹੜੀ ਹੈ ਉਹ ਫੈਸਲੇ ਲੈ ਰਹੀ ਹੈ, ਬਿਲਕੁਲ ਐਂ ਹੋਣੇ ਚਾਹੀਦੇ ਲੋਕਾਂ ਨੂੰ ਪੁੱਛ ਕੇ ਤੇ ਲੋਕਾਂ ਨੂੰ ਦੱਸ ਕੇ, ਤਾਂ ਤਾਂ ਉਹ ਤਾੜੀ ਮਾਰ ਦੋ, ਸਾਨੂੰ ਇਹ ਹੌਸਲਾ ਹੋ ਜਾਊਗਾ। ਆਹੀ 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 ਲੋਕਾਂ ਦੀ ਸਹਿਮਤੀ ਹੁੰਦੀ ਹੈ। ਇਹਨਾਂ ਨੂੰ ਤਾਂ ਲੋਕ ਵੈਸੇ ਹੀ ਦੇਖ ਕੇ ਰਾਜੀ ਨਹੀਂ। ਜੇ ਵੈਸੇ ਹੀ ਮੱਥੇ ਲੱਗ ਜਾਣ, ਬੰਦਾ ਤਿੰਨ ਵਾਰੀ ਤਾਂ ਟੂਟੀ ਤੇ ਮੱਥਾ ਧੋਂਦਾ ਯਾਰ, ਕਿਤੇ ਕੰਮ ਨਾ ਰੁਕ ਜੇ ਕੋਈ, ਇਹ ਮੱਥੇ ਲੱਗ ਗਿਆ ਅੱਜ ਤੜਕੀ। ਆਹ ਤਾਂ ਇਹਨਾਂ ਦੇ ਹਾਲਤ ਨੇ। ਸੋ ਇਸ ਕਰਕੇ ਬੜੀ ਮੁਸ਼ਕਲ ਨਾਲ ਪੰਜਾਬ ਲੀਹ ਤੇ ਚੜਨ ਲੱਗਿਆ। ਔਰ ਰੰਗਲਾ ਪੰਜਾਬ ਮੈਂ ਕਹਿੰਦਾ ਹੁੰਦਾ ਸੀ, ਹੁਣ ਰੰਗਲੇ ਪੰਜਾਬ ਦੇ ਰੰਗ ਦਿਖਣ ਲੱਗ ਗਏ ਨਾ ਹੌਲੀ ਹੌਲੀ, ਚਾਹੇ ਉਹ ਮੁਹੱਲਾ ਕਲੀਨਿਕਾਂ ਦੇ ਰੂਪ 'ਚ, ਚਾਹੇ ਸਕੂਲ ਆਫ ਐਮੀਨੈਂਸ। ਸਾਡੇ ਪਹਿਲੀ ਵਾਰ ਹੋਇਆ ਅੱਠ ਸੌ ਤੋਂ ਉੱਪਰ ਬੱਚੇ ਨੀਟ ਨੀਟ ਦਾ ਪੇਪਰ ਕਲੀਅਰ ਕਰ ਗਏ ਜੀ। ਬਹੁਤ ਔਖਾ ਪੇਪਰ ਹੈ ਜੀ ਦੇਸ਼ ਦਾ। ਅੱਠ ਸੌ ਬੱਚੇ ਆਪਣੇ ਬੱਚੇ ਜਿਹੜੇ ਨੇ ਸਰਕਾਰੀ ਸਕੂਲਾਂ ਦੇ ਕਲੀਅਰ ਕਰ ਗਏ। ਦੋ ਸੌ ਛਪੰਜਾ ਬੱਚੇ ਜੇਈ ਕਲੀਅਰ ਕਰ ਗਏ ਜੀ। ਚੁਤਾਲੀ ਬੱਚੇ ਜੇਈ ਐਡਵਾਂਸ ਕਲੀਅਰ ਕਰ ਗਏ। ਆਈਆਈਟੀ ਦਾ ਪੇਪਰ ਹੈ, ਬਹੁਤ ਔਖਾ ਹੈ। ਔਰ ਨਾਰਥ ਇੰਡੀਆ 'ਚ ਇਹ ਐਗਜ਼ਾਮਾਂ ਨੂੰ ਕਲੀਅਰ ਕਰਨ ਵਾਲਾ ਨੰਬਰ ਇੱਕ ਤੇ ਪੰਜਾਬ ਆਇਆ ਜੀ, ਆਪਣਾ ਆਪਣਾ ਸਟੇਟ। ਹਰ ਗੱਲ 'ਚ ਆਪਾਂ ਨੰਬਰ ਇੱਕ ਆ ਰਹੇ ਹਾਂ। ਪਹਿਲਾਂ ਆਪਾਂ ਨਸ਼ੇ 'ਚ ਨੰਬਰ ਇੱਕ, ਆ ਲੀਡਰਾਂ ਦੇ ਲੁੱਟਣ 'ਚ ਨੰਬਰ ਇੱਕ, ਹੁਣ ਆਪਾਂ ਘੱਟੋ ਘੱਟ ਚੰਗੀਆਂ ਚੀਜ਼ਾਂ 'ਚ ਨੰਬਰ ਇੱਕ ਆ ਰਹੇ ਹਾਂ। ਤੁਸੀਂ ਸਾਥ ਦਿੰਦੇ ਰਹੋਗੇ, ਜਲਦੀ ਆਪਣਾ ਸੂਬਾ ਜਿਹੜਾ ਇਸ ਵਕਤ ਸਤਾਰਵੇਂ ਨੰਬਰ ਤੇ ਆ, ਜਲਦੀ ਆਪਣਾ ਸੂਬਾ ਹਰ ਇੱਕ ਵਰਗ ਦੇ ਵਿੱਚ ਦੇਸ਼ ਦੇ ਵਿੱਚ ਨੰਬਰ ਇੱਕ ਪੰਜਾਬ ਉਹੀ ਆਇਆ ਕਰੂਗਾ। ਜਿਵੇਂ ਪਹਿਲਾਂ ਪਹਿਲਾਂ ਪੇਪਰਾਂ 'ਚ ਆਉਂਦਾ ਹੁੰਦਾ ਸੀਗਾ, ਸਾਰੇ ਦੇਸ਼ ਦੇ ਪੇਪਰਾਂ 'ਚ, ਕਿ ਨੰਬਰ ਇੱਕ ਸੂਬਾ ਕਿਹੜਾ ਜੀ, ਦੇਸ਼ ਦਾ ਸਭ ਤੋਂ ਖੁਸ਼ਹਾਲ ਸੂਬਾ ਕਿਹੜਾ ਹੈ, ਉਹਦਾ ਸਹੀ ਉੱਤਰ ਹੁੰਦਾ ਸੀ ਪੰਜਾਬ। ਹੁਣ ਕਿੱਥੇ ਮਾਰੇ ਚੱਕ ਕੇ ਜੀ, ਅਠਾਈਵੇਂ ਉਨੱਤੀਵੇਂ ਨੰਬਰ ਤੇ ਮਾਰੇ ਚੱਕ ਕੇ ਪੜ੍ਹਾਈ 'ਚ।
ਹੁਣ ਆਪਾਂ ਨੰਬਰ ਇੱਕ ਵੱਲ ਨੂੰ ਚੱਲੇ ਹੋਏ ਆ, ਆ ਜਾਵਾਂਗੇ। ਜਿਸ ਤਰੀਕੇ ਨਾਲ ਮੈਨੂੰ ਤੁਹਾਡੀਆਂ ਅੱਖਾਂ 'ਚੋਂ ਚਮਕ ਦਿਖੀ ਹੈ, ਸਰਪੰਚ ਇੰਨੇ ਜ਼ਿਆਦਾ ਉਮੀਦਾਂ ਨਾਲ ਇੱਥੇ ਆਏ ਨੇ ਔਰ ਸਰਪੰਚ ਦੇ ਹੱਥ 'ਚ ਬਹੁਤ ਕੁਝ ਹੁੰਦਾ ਹੈ। ਸਰਪੰਚ ਵਧੀਆ ਮਿਲ ਜੇ, ਪਿੰਡ ਦੀ ਨੁਹਾਰ ਬਦਲ ਜਾਂਦੀ ਹੈ। ਡੀਸੀ ਵਧੀਆ ਮਿਲ ਜੇ, ਜ਼ਿਲ੍ਹੇ ਦੀ ਨੁਹਾਰ ਬਦਲ ਜਾਂਦੀ ਹੈ। ਐਮਐਲਏ ਵਧੀਆ ਮਿਲ ਜੇ, ਹਲਕੇ ਦੀ ਨੁਹਾਰ ਬਦਲ ਜਾਂਦੀ ਹੈ। ਐਮਪੀ ਵਧੀਆ ਮਿਲ ਜੇ।